ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਾਬਾ ਲੱਖਾ ਨਾਨਕਸਰ ਦਾ ਇੱਕ ਹੋਰ ਵੀਡੀਓ ਸਾਹਮਣੇ ਆ ਗਿਆ, ਜਿਹਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਹੋ ਰਹੇ ਨੇ। ਪ੍ਰਧਾਨ ਜਿਹੜਾ ਕਿ ਉਹਨੂੰ ਤੁਸੀਂ ਠੁਕਰਾ ਵੀ ਨਹੀਂ ਸਕਦੇ, ਕਿਉਂਕਿ ਜਦੋਂ ਕਿਸੇ ਦੀ ਪੋਲ ਖੁੱਲ੍ਹਦੀ ਆ ਤਾਂ ਫਿਰ ਚੰਗੀ ਤਰ੍ਹਾਂ ਹੀ ਖੁੱਲ੍ਹਦੀ ਆ। ਤਾਂ ਮੈਂ ਤੁਹਾਡੇ ਸਾਹਮਣੇ ਇਸੇ ਪ੍ਰਧਾਨ ਦੇ ਮੂੰਹੋਂ ਜਿਹੜੀ ਤੁਹਾਡੇ ਤੱਕ ਗੱਲ ਪਹੁੰਚਾਉਣੀ ਹੈ, ਉਹ ਮੈਂ ਪਹੁੰਚਾ ਦਿੰਨਾ, ਕਿਉਂਕਿ ਅਕਸਰ ਦੇਖਿਆ ਤੁਸੀਂ ਲੱਖਾ ਬਾਬਾ ਨਾਨਕਸਰ ਦਾ ਵਿਵਾਦ ਵਧਦਾ ਤੁਰਿਆ ਜਾ ਰਿਹਾ। ਬਹੁਤ ਵਿਦੇਸ਼ੀ ਕੁੜੀਆਂ ਤੱਕ ਉਹਦੇ ਸੰਪਰਕ ਦੱਸੇ ਜਾਂਦੇ ਨੇ, ਕਿਉਂਕਿ ਕੁੜੀਆਂ ਜਦੋਂ ਜਾਂਦੀਆਂ ਸੀ, ਇਹਨਾਂ ਦੇ ਹੱਥ ਬੜੇ ਲੰਬੇ ਸੀ। ਇਹਦਾ ਪੂਰੀ ਤਰ੍ਹਾਂ ਜਿਹੜਾ ਨਿਚੋੜ ਆ, ਉਹ ਨਿਕਲ ਗਿਆ, ਕਿਉਂਕਿ ਹਰ ਰੋਜ਼ ਇੱਕ ਨਾ ਇੱਕ ਦਿਨ ਖੁਲਾਸਾ ਹੁੰਦਾ ਜਾਂਦਾ। ਇਹ ਪ੍ਰਧਾਨ ਨੇ ਆਗੂ ਜਿਨ੍ਹਾਂ ਨੂੰ ਤੁਸੀਂ ਵੀ ਨਹੀਂ ਠੁਕਰਾ ਸਕਦੇ, ਕਿਉਂਕਿ ਇੱਕ ਜ਼ਿੰਮੇਵਾਰ ਬੰਦੇ ਦੁਆਰਾ ਜਦੋਂ ਕੋਈ ਗੱਲ ਧਰੀ ਜਾਂਦੀ ਹੈ, ਸੋਸ਼ਲ ਮੀਡੀਆ ਹੋਵੇ ਚਾਹੇ ਅਖਬਾਰਾਂ ਦੇ ਵਿੱਚ ਹੋਵੇ, ਤਾਂ ਉਹਨੂੰ ਲੋਕ ਫੇਰ ਹੀ ਸੱਚ ਮੰਨਦੇ ਆ, ਜਿਹੜਾ ਕਿ ਸੀਨੀਅਰ ਆਗੂ ਕੋਈ ਗੱਲ ਕਹਿੰਦਾ। ਤਾਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਫਰਾਡ ਖਬਰਾਂ ਵੀ ਚੱਲੀਆਂ, ਬਹੁਤ ਸਾਰੇ ਮੈਂ ਕਹਿੰਦਾ ਵੀ ਜਿਵੇਂ ਝੂਠੀਆਂ ਖਬਰਾਂ ਵੀ ਚੱਲ ਜਾਂਦੀਆਂ ਨੇ, ਪਰ ਜਿਹੜੀ ਇਹ ਖਬਰ ਹੈ, ਇਹ ਦਰਅਸਲ ਪ੍ਰਧਾਨ ਆਗੂ ਬੰਦਾ, ਜਿਹੜਾ ਸੀਨੀਅਰ ਬੰਦਾ, ਉਹਦੀ ਗੱਲ ਤੁਹਾਨੂੰ ਵੀ ਕਬੂਲ ਕਰਨੀ ਪੈਣੀ ਆ। ਬਾਬਾ ਲੱਖਾ ਨਾਨਕਸਰ ਵਾਲੇ ਕਸੂਤੇ ਫਸਦੇ ਜਾ ਰਹੇ ਨੇ, ਤਾਂ ਉਹਨਾਂ ਦੇ ਵੱਡੇ ਆਰੋਪ ਲੱਗਦੇ ਨੇ, ਜਿਵੇਂ ਕਿ ਵਿਦੇਸ਼ੀ ਕੁੜੀਆਂ ਤੱਕ ਉਹਨਾਂ ਦੇ ਹੱਥ ਆ। ਇਹ ਵੀ ਮੈਂ ਤੁਹਾਨੂੰ ਉਹਦੀ ਪੂਰੀ ਡਿਟੇਲ ਦਿਖਾਊਂਗਾ। ਪਹਿਲਾਂ ਤੁਸੀਂ ਆਗੂ ਸੀਨੀਅਰ ਪ੍ਰਧਾਨ ਦੇ ਮੂੰਹੋਂ ਸੁਣੋ ਕਿ ਲੱਖਾ ਬਾਬਾ ਕੀ ਕਰ ਰਿਹਾ ਤੇ ਕਿੱਦਾਂ ਦਾ ਉਹਨਾਂ ਦਾ ਕਿਰਦਾਰ ਹੈ, ਕਿਸ ਤਰ੍ਹਾਂ ਉਹਨਾਂ ਨੇ ਜਾਲ ਬੁਣਿਆ ਸੀ, ਪੂਰੀ ਤਹਿ ਤੱਕ ਯਾਨੀ ਇਹ ਖੁਲਾਸਾ ਕਰ ਦਿੱਤਾ। ਤਾਂ ਤੁਹਾਡੇ ਅੱਗੇ ਮੈਂ ਇਹ ਰੱਖਣ ਜਾ ਰਿਹਾ ਵੀਡੀਓ, ਸੁਣੋ।
ਇੱਕ ਬੱਚੇ ਦੀ ਜ਼ਿੰਦਗੀ ਬਰਬਾਦ ਕਰਤੀ ਸਾਧ ਨੇ। ਇੱਕ ਬੱਚਾ ਕੁਰਲਾ ਕੇ ਕਹਿ ਰਿਹਾ ਹੈ, ਤੇ ਤੁਸੀਂ ਅੱਜ ਸਾਧ ਦੇ ਚੇਲੇ ਬਣ ਕੇ ਆ ਗਏ ਜੇ। ਜੀ। ਨਾਨਕਸਰ ਵਿੱਚ ਇਹ ਹੋ ਰਿਹਾ, ਨਾਨਕਸਰ ਦੇ ਵਿੱਚ ਇਹ ਹੋ ਰਿਹਾ, ਜੋ ਵੀ ਉਹਨੇ ਦੱਸਿਆ, ਉੱਥੇ ਮੱਛੀ ਵੀ ਚੱਲਦੀ ਹੈ, ਉੱਥੇ ਲੜਕੀਆਂ ਵੀ ਬਾਹਰੋਂ ਵੀ ਆਉਂਦੀਆਂ ਨੇ, ਉੱਥੋਂ ਬਾਹਰੋਂ ਦੇਸ਼ਾਂ ਤੋਂ ਕੁੜੀਆਂ ਆਣ ਕੇ ਉੱਥੇ ਰਹਿੰਦੀਆਂ ਨੇ। ਜੀ। ਉਹਨਾਂ ਦੇ ਅਗਾਂਹ ਜਿਹੜੇ ਭਤੀਜੇ ਜਾਂ ਭਾਣਜੇ, ਉਹ ਵੀ ਲੜਕੀਆਂ ਉੱਥੇ ਇਸਤੇਮਾਲ ਕਰਦੇ ਆ, ਧੀਆਂ ਭੈਣਾਂ ਸਰੀਰਕ ਸ਼ੋਸ਼ਣ ਕਰਦੇ ਆ।
AmritpalSinghmehron ਦਾ ਕਹਿਣਾ ਸੀ ਵੀ 160 ਬੱਚਿਆਂ ਦਾ ਇਹਨਾਂ ਨੇ ਸਰੀਰਕ ਸ਼ੋਸ਼ਣ ਕੀਤਾ ਨਾਨਕਸਰੀਆਂ ਨੇ, 160। ਕਹਿੰਦਾ ਚੌਂਕ ਦੇ ਵਿੱਚ, ਕਹਿੰਦਾ ਇਹਨਾਂ ਨੂੰ ਵੀ ਬੁਲਾ ਲਓ ਤੇ ਮੈਂ ਵੀ ਆ ਜਾਵਾਂਗਾ। ਕਹਿੰਦਾ ਵੀ 159 ਹੋ ਜਾਣ ਤੇ ਮੇਰਾ ਸਿਰ ਕਲਮ ਕਰ ਦਿਆ ਜੀ।
ਵੇਖੋ, ਉਹਨੇ ਬਿਲਕੁਲ ਆਪਦੀ ਜੱਜਮੈਂਟ ਦਾ ਥੋੜ੍ਹੀ ਦਿੱਤੇ ਆ। ਮੈਂ ਕਹਿੰਦਾ ਵੀ ਜਿੰਨੇ ਡੇਰੇ ਨੇ, ਕਿਦੋਂ ਕੰਮ ਚੱਲ ਰਿਹਾ ਹੁਣ, ਕਿੰਨੇ ਵੀ ਡੇਰੇ ਨੇ ਨਾਲ ਠਾਠਾਂ ਨੇ ਜੀ। ਉੱਥੇ ਮੈਂ ਨਾ ਹਜ਼ਾਰਾਂ ਦੀ ਗਿਣਤੀ ਹੋ ਸਕਦੀ, 60, 160 ਬਿਲਕੁਲ ਘੱਟ ਦੱਸੇ ਨੇ ਉਹਨੇ। ਤੇ ਤੁਸੀਂ ਕਿਉਂ ਨਹੀਂ ਪਰਿਵਾਰ ਰੱਖਦੇ, ਕਿਉਂ ਨਹੀਂ ਸ਼ਾਦੀ ਕਰਾਉਂਦੇ, ਕਿਉਂ ਤੁਹਾਨੂੰ ਸ਼ਾਦੀ ਤੋਂ ਡਰ ਲੱਗਦਾ, ਕਿਉਂ ਪਰਿਵਾਰ ਤੋਂ ਭਗੌੜੇ ਜੇ?
ਸਹੀ ਗੱਲ ਹੈ।
ਤੇ ਉਹ ਆਪਦੇ ਭਗੌੜਾਪਣਾ ਛੱਡ ਕੇ ਫਿਰ ਬੱਚਿਆਂ ਨੂੰ ਜ਼ਿੰਦਗੀ ਬਰਬਾਦ ਕਰਦੇ ਜੇ। ਬਾਕੀ ਮੈਂ ਇੱਕ ਹੋਰ ਗੱਲ ਕਰਦੇ ਆ ਪੰਜਾਬ ਸਰਕਾਰ ਨੂੰ, ਹਰ ਜ਼ਿਲ੍ਹੇ ਡੀਸੀ ਨੂੰ ਜੀ। ਜਿੱਥੇ ਡੇਰਿਆਂ 'ਚ ਨੇ, ਉਹ ਡੇਰਿਆਂ ਦੇ ਬੱਚਿਆਂ ਦਾ ਮੈਡੀਕਲ ਕਰਾਇਆ ਜਾਵੇ, ਇਹਨਾਂ ਸਾਰਿਆਂ ਦਾ ਮੈਡੀਕਲ ਕਰਾਇਆ ਜਾਵੇ।
ਤੇ ਮਤਲਬ ਕਿ ਸਾਰਾ ਤੁਹਾਡੇ ਜੱਗ ਜ਼ਾਹਰ ਗੱਲ ਹੋ ਜਾਊਗੀ। ਕਹਿ ਰਹੀ ਮੈਥੋਂ ਵੀ ਬਾਬਾ ਉਹ ਗੋਡੇ ਘਟਾਉਂਦਾ ਸੀ। ਬਾਬਾ ਲੱਖਾ ਮੈਨੂੰ ਕਹਿੰਦਾ ਮੇਰੇ ਕਮਰੇ 'ਚ ਆ ਜਾ, ਗੋਡੇ ਘੁੱਟ ਮੇਰੇ, ਲੱਤਾਂ ਮੇਰੇ ਪੀੜ ਹੁੰਦੀਆਂ ਨੇ। ਉਹ ਗੱਲਾਂ ਸਾਰੀਆਂ ਬੀਬੀ ਨੇ ਜੱਗ ਜ਼ਾਹਰ ਕੀਤੀਆਂ ਨੇ। ਨਾਨਕਸਰ ਦੇ ਪਹਿਲੋਂ ਸਭ ਤੋਂ ਬਲਜਿੰਦਰ ਚਰਨ ਕਮਲ ਤੇ 2021 'ਚ ਪਰਚਾ ਦਰਜ ਕਰਾਇਆ ਸੀ ਮੈਂ, ਉਹਨੇ ਗੁਰੂ ਸਾਹਿਬ ਦੀਆਂ ਕਬਰ ਦੀਆਂ ਵਿਸ਼ਕਰਮਾ ਕਰਾਈਆਂ ਸੀ। ਉਦੋਂ ਵੀ ਸ਼੍ਰੋਮਣੀ ਕਮੇਟੀ ਨਾਲ ਸਾਥ ਦਿੱਤਾ ਜਥੇਦਾਰ ਸਾਹਿਬ ਨੇ ਸਾਥ ਦਿੱਤਾ ਉਹਨੂੰ, ਉਹਦਾ ਪਰਚਾ ਪੁਲਿਸ ਤੋਂ ਕੈਂਸਲ ਕਰਾਇਆ ਸੀ।
ਜੀ।
ਗੱਲ ਇਹ ਆ ਵੀ ਜਿਵੇਂ ਹੁਣ ਵਿਦੇਸ਼ਾਂ ਤੱਕ ਕੁੜੀਆਂ ਦੇ ਨਾਲ ਜਿਹੜੇ ਸੰਪਰਕ ਪਾਏ ਗਏ ਨੇ ਬਾਬਾ ਲੱਖਾ ਸਿੰਘ ਨਾਨਕਸਰ ਵਾਲਿਆਂ ਦੇ। ਦੇਖੋ, ਮਾੜਾ ਕਿਸੇ ਨੂੰ ਕਹਿਣਾ ਇੱਕ ਗਲਤ ਗੱਲ ਹੁੰਦੀ ਹੈ, ਪਰ ਜਦੋਂ ਕੋਈ ਸੱਚ ਸਾਹਮਣੇ ਆ ਜਾਂਦਾ ਤਾਂ ਉਹਨੂੰ ਠੁਕਰਾਉਣਾ ਵੀ ਇੱਕ ਗਲਤ ਗੱਲ ਹੁੰਦੀ ਹੈ। ਜੇ ਇਹ ਬੰਦਾ ਕੌਣ ਸੀ, ਮੈਂ ਤੁਹਾਨੂੰ ਇਹਦੇ ਦਰਸ਼ਨ ਵੀ ਕਰਵਾ ਦਿੰਨਾ। ਇਹ ਸੀਨੀਅਰ ਆਗੂ, ਇੱਕ ਤਾਂ ਪਹਿਲਾ ਨੰਬਰ ਪੱਤਰਕਾਰ ਬੈਠੇ ਨੇ, ਦੂਜਾ ਨੰਬਰ ਇਹ ਬਾਬਾ, ਇਹ ਜਿਹੜਾ ਕਿ ਆਪਣਾ ਮੁਖੀ ਨੇ, ਪ੍ਰਧਾਨ ਨੇ, ਤੁਸੀਂ ਤਸਵੀਰ ਵਿੱਚ ਦੇਖ ਸਕਦੇ ਹੋ। ਸ਼ਾਇਦ ਬਹੁਤੇ ਸਾਥੀ ਇਹਨਾਂ ਨੂੰ ਜਾਣਦੇ ਹੋਣਗੇ, ਸੀਨੀਅਰ ਬੰਦੇ ਨੇ, ਸਿਆਣੀ ਸੁੱਥੀ ਉਮਰ ਦੇ ਨੇ। ਕਿਸੇ ਤੇ ਇਲਜ਼ਾਮ ਲਾਉਣਾ ਕੋਈ ਮਾੜੀ ਮੋਟੀ ਗੱਲ ਤਾਂ ਨਹੀਂ ਹੁੰਦੀ, ਪਰ ਜਿਹੜਾ ਇਹਨਾਂ ਨੇ ਗੱਲ ਕਹੀ ਹੈ, ਕੱਲ ਮੈਂ ਤੁਹਾਨੂੰ ਇੱਕ ਆਡੀਓ ਵੀ ਸੁਣਾਈ ਹੈ, ਇੱਕ ਬੱਚੇ ਨੇ ਜਿਹੜਾ ਕਿ ਉਹ ਆਡੀਓ ਸੁਣਾਇਆ ਵੀ ਇੱਥੇ ਜਿਹੜੀਆਂ ਮਾਈਆਂ ਆਉਂਦੀਆਂ ਸੀ, ਬਾਬਾ ਇਸ ਤਰ੍ਹਾਂ ਇਸ ਤਰ੍ਹਾਂ ਕਰਦਾ ਸੀ, ਉਹ ਸਾਰੀ ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਪਹਿਲਾਂ ਦੱਸ ਚੁੱਕਿਆ। ਔਰ ਜਿਹੜੀ ਹੁਣ ਇਹ ਗੱਲ ਹੈ, ਇੱਕ ਸਿਆਣੇ ਬਜ਼ੁਰਗ ਦੇ ਮੂੰਹੋਂ ਤੁਸੀਂ ਖੁੱਲ੍ਹੇਆਮ ਸੁਣ ਸਕਦੇ ਹੋ ਕਿ ਬਾਬਾ ਲੱਖਾ ਦੇ ਨਾਨਕਸਰ ਵਾਲੇ ਦੇ ਵਿਦੇਸ਼ੀ ਕੁੜੀਆਂ ਤੱਕ ਸੰਪਰਕ ਨੇ, ਉਹਨਾਂ ਤੇ ਇੱਕ ਯਾਨੀ ਵਿਦੇਸ਼ੀ ਕੁੜੀਆਂ ਵੀ ਇਹਨਾਂ ਦੇ ਡੇਰੇ ਦੇ ਵਿੱਚ ਠਹਿਰਦੀਆਂ ਸੀ ਰਾਤਾਂ ਨੂੰ। ਤਾਂ ਇੰਨੇ ਇੰਨੇ ਵੱਡੇ ਖੁਲਾਸੇ ਹੁੰਦੇ ਜਾ ਰਹੇ ਨੇ ਕਿ ਇਹਦੇ ਵਿੱਚ ਹੁਣ ਬਚ ਕੀ ਜਾਂਦਾ, ਗੁੰਜਾਇਸ਼ ਕਿਹੜੀ ਹੈ ਵੀ ਇਹਨਾਂ ਨੂੰ ਮਾਫ ਕਰ ਦਿੱਤਾ ਜਾਵੇ ਜਾਂ ਫਿਰ ਉਹ ਸਹੀ ਨੇ, ਜਿਵੇਂ ਜੋਨੀ ਬਾਬਾ ਕਹਿੰਦਾ ਸੀ ਵੀ ਇਹ ਨਿਬੇੜ ਲਓ, ਤਾਂ ਕਿਤੇ ਲੱਗਦਾ ਨਹੀਂ ਵੀ ਉਹ ਸਹੀ ਨੇ, ਇਹ ਨਿਬੜ ਜਾਣਾ ਚਾਹੀਦਾ। ਸਿਵਾਏ ਸਜ਼ਾ ਤੋਂ ਹੁਣ ਪਿੱਛੇ ਕੁਝ ਨਹੀਂ ਰਿਹਾ, ਕਿਉਂਕਿ ਸਜ਼ਾ ਹੋਣੀ ਇੱਕ ਜ਼ਰੂਰੀ ਗੱਲ ਆ, ਕਿਉਂਕਿ ਜੇਕਰ ਇਹ ਸਜ਼ਾ ਨਹੀਂ ਹੁੰਦੀ ਤਾਂ ਫਿਰ ਜਿਹੜੇ ਹੋਰ ਬਾਬੇ ਨੇ, ਤੁਸੀਂ ਦੇਖਦੇ ਹੋ ਆਏ ਤਾਂ ਆਏ ਦਿਨ ਇੱਕ ਨਾ ਇੱਕ ਦਿਨ ਹਰ ਰੋਜ਼ ਇੱਕ ਮੀਡੀਆ ਦੇ ਵਿੱਚ ਖਬਰ ਆ ਜਾਂਦੀ ਆ ਕਿ ਇੱਥੇ ਆ ਫਲਾਨੇ ਬਾਬੇ ਨੇ ਆਹ ਕਾਂਡ ਕਰ ਦਿੱਤਾ, ਫਲਾਨੇ ਨੇ ਕਰ ਦਿੱਤਾ, ਪਹਿਲਾਂ ਚਰਨ ਘਾਟ ਵਾਲੇ ਨੇ ਕੀਤਾ, ਹੁਣ ਇਹਨੇ ਕੀਤਾ। ਤਾਂ ਹੁਣ ਇਹ ਕਹਿੰਦੇ ਨੇ ਵੀ ਸਾਡੇ ਨਾਲ ਨਿਬੜਨਾ ਚਾਹੀਦਾ। ਜਦੋਂ ਸ਼ਿਕੰਜੇ ਦੇ ਵਿੱਚ ਆ ਜਾਂਦੇ ਨੇ, ਉਸ ਤੋਂ ਬਾਅਦ ਕਹਿੰਦੇ ਨੇ ਵੀ ਸਾਡਾ ਨਿਬੇੜਾ ਹੋ ਜੇ। ਕਿਉਂ ਹੋ ਜੇ? ਕਿਉਂਕਿ ਇਹਦੀ ਸਜ਼ਾ ਮਿਲਣੀ ਹਲੇ ਬਾਕੀ ਹੈ। ਤੁਸੀਂ ਦੇਖੋਗੇ, ਮੈਂ ਅੱਜ ਵੀ ਪੂਰੇ ਦਾਅਵੇ ਨਾਲ ਕਹਿਣਾ, 2-4 ਦਿਨਾਂ ਦੀ ਗੱਲ ਆ, ਬਾਬਾ ਨਾਨਕਸਰ ਵਾਲਾ ਲੱਖਾ।
ਉਹ ਸੀਨੀਅਰ ਆਗੂ ਨੇ ਕੀ ਕਿਹਾ? ਕਹਿੰਦਾ ਤੁਸੀਂ ਘਰੋਂ ਆਪਦੇ ਭਗੌੜੇ ਕਿਉਂ ਹੋਏ ਹੋ? ਜੇਕਰ ਤੁਸੀਂ ਗੰਦੀਆਂ ਕਰਤੂਤਾਂ ਹੀ ਕਰਨੀਆਂ, ਆਪਦੇ ਸੰਪਰਕ ਰੱਖੋ ਆਪਦੇ ਬੱਚਿਆਂ ਦੇ ਨਾਲ। ਤਾਂ ਤੁਸੀਂ ਘਰੋਂ ਭਗੌੜੇ ਆ, ਤਾਂ ਤੁਸੀਂ ਬਾਹਰ ਡੇਰਿਆਂ ਦੇ ਵਿੱਚ ਦੁਨੀਆ ਨੂੰ ਟਾਰਗੇਟ ਕਰਦੇ ਆ। ਇਹ ਕਿਤੇ ਨਾ ਕਿਤੇ ਬਹੁਤ ਵੱਡੀ ਗਲਤ ਗੱਲ ਆ। ਉਹਨਾਂ ਨੇ ਪੂਰੇ ਤਿੱਖੇ ਸਵਾਲਾਂ 'ਚ ਕਿਹਾ ਵੀ ਜਿਹੜਾ ਇਹ ਬਾਬਾ ਦਰਅਸਲ ਹੁਣ ਤਾਂ ਨੰਗਾ ਹੋ ਹੀ ਗਿਆ, ਪਰ ਪੂਰੀ ਦੁਨੀਆ ਵੀ ਇਹ ਗੱਲ ਜਾਣ ਲੇ ਵੀ ਜਿਹੜੇ ਬਾਬੇ ਨੇ ਇਹਨਾਂ ਕੋਲੇ ਜਾਣਾ ਛੱਡੋ। ਮੈਂ ਹਰ ਵੀਡੀਓ ਦੇ ਵਿੱਚ ਇਹ ਮੈਸੇਜ ਛੱਡਦਾ ਕਿ ਜਿਹੜੇ ਬਾਬੇ ਨੇ ਸ਼ਿਕਾਰ ਕਰਦੇ ਨੇ ਤੁਹਾਡਾ, ਇਹ ਮੌਕਾ ਆਉਣ ਤੇ ਜਦੋਂ ਵਾਇਰਲ ਹੋ ਜਾਂਦੀ ਹੈ ਕੋਈ ਨਾ ਕੋਈ ਇਹਨਾਂ ਦੀ ਫੋਟੋ ਜਾਂ ਫਿਰ ਕੋਈ ਵੀਡੀਓ ਵਾਇਰਲ ਹੋ ਜਾਂਦੀ ਆ, ਤਾਂ ਉਸ ਤੋਂ ਬਾਅਦ ਇਹ ਵੱਡੇ ਪੱਧਰ ਤੇ ਮਾਫੀਆਂ ਵੀ ਮੰਗਵਾਉਂਦੇ ਨੇ, ਇੱਕ ਦੂਜੇ ਦੇ ਵਿੱਚ ਦੀ ਸੁਨੇਹੇ ਵੀ ਘੱਲਦੇ ਨੇ ਵੀ ਅੰਮ੍ਰਿਤਪਾਲ ਕੋਲੋਂ ਮਾਫੀ ਮੰਗ ਲੈ ਤੇ ਜਾਂ ਫਿਰ ਨਿਬੇੜ ਲੈ। ਬਹੁਤ ਸਾਰੀਆਂ ਗੱਲਾਂ ਨਿਕਲ ਕੇ ਆਉਂਦੀਆਂ ਨੇ। ਤਾਂ ਹੁਣ ਮੇਰੀ ਤੁਹਾਡੇ ਅੱਗੇ ਇੱਕੋ ਹੀ ਅਪੀਲ ਆ ਵੀ ਜਿੰਨੇ ਵੀ ਤੁਸੀਂ ਡੇਰਿਆਂ ਦੇ ਵਿੱਚ ਬੰਦੇ ਹੋ, ਬੁੜੀਆਂ, ਜੋ ਵੀ ਕੁੜੀਆਂ, ਮਾਈਆਂ, ਜੋ ਵੀ ਹੈ, ਸਾਰਿਆਂ ਨੂੰ ਮੇਰੀ ਅਪੀਲ ਆ ਪੰਜਾਬ ਦਿਆਂ ਨੂੰ, ਇਹਨਾਂ ਬਾਬਿਆਂ ਕੋਲੇ ਜਾਣਾ ਛੱਡੋ, ਸਿੱਧਾ ਗੁਰੂ ਘਰ ਜਾਓ, ਉੱਥੇ ਮੱਥਾ ਟੇਕੋ, ਅਰਦਾਸ ਕਰੋ, ਜੋ ਮਰਜ਼ੀ ਕਰੋ, ਇਸ਼ਨਾਨ ਕਰੋ, ਲੰਗਰ ਪਾਣੀ ਛਕੋ, ਪਰ ਇਹਨਾਂ ਬਾਬਿਆਂ ਤੋਂ ਬਚੋ, ਕਿਉਂਕਿ ਇਹ ਬਾਬੇ ਦਰਅਸਲ ਇਹ ਸ਼ਿਕਾਰੀ ਬਾਬੇ ਨੇ। ਸ਼ਿਕਾਰੀ ਆਪਾਂ ਇਸ ਤਰ੍ਹਾਂ ਕਹਿ ਸਕਦੇ, ਜਦੋਂ ਮੌਕਾ ਆਉਂਦਾ ਉਦੋਂ ਇਹ ਸ਼ਿਕਾਰ ਕਰਦੇ ਸਾਰਿਆਂ ਦਾ। ਜਦੋਂ ਰੱਬ, ਮੈਂ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਜ਼ਿਕਰ ਕੀਤਾ, ਜਦੋਂ ਰੱਬ ਸਭ ਕੁਝ ਦੇ ਦਿੰਦਾ, ਫਿਰ ਬੰਦਾ ਇਹ ਗੰਦੇ ਰਾਹਾਂ ਨੂੰ ਨਿਕਲਦਾ। ਜਿਵੇਂ ਕਿ ਰਾਮ ਰਹੀਮ ਸੀ, ਸਾਰੀਆਂ ਦੌਲਤਾਂ ਸ਼ੌਹਰਤਾਂ ਉਹਦੇ ਐਸ਼ੋ ਆਰਾਮ ਪੂਰੇ ਕਰਤੇ ਸੀ ਰੱਬ ਨੇ, ਪਰ ਫਿਰ ਵੀ ਉਹ ਬੰਦੇ ਨੇ ਆਪਦੀ ਔਕਾਤ ਆਖਿਰ ਦਿਖਾਈ। ਵੱਡੇ ਵੱਡੇ ਵੈਦ ਹਕੀਮ ਆਪਦੇ ਲਈ ਰੱਖਦਾ ਸੀ, ਮੇਰੀ ਸਿਹਤ ਸਹੀ ਰਵੇ, ਔਰ ਕਿੱਡੇ ਕਿੱਡੇ ਕਾਂਡ ਕੀਤੇ, ਉਹਨੂੰ ਕੁੜੀ ਕਹਿੰਦਾ ਰਿਹਾ ਆਪਦੀ, ਫਿਰ ਉਹਦੇ ਨਾਲ ਕਿਹੜੇ ਸੰਪਰਕ ਨਿਕਲੇ ਤੁਹਾਨੂੰ ਪਤਾ ਹੀ ਹੈ। ਤਾਂ ਇਹੀ ਪੰਜਾਬੀਓ ਗੱਲਾਂ ਜਿਹੜੀਆਂ ਨੇ ਸਮਝਣ ਦੀ ਲੋੜ ਆ, ਕਿਉਂਕਿ ਵੱਡੇ ਪੱਧਰ ਤੇ ਹੁਣ ਬਾਬਾ ਨਾਨਕਸਰ ਵਾਲਾ ਦਾ ਜਿਹੜਾ ਕਿ ਨਾਮ ਹੈ ਉਹ ਅੱਗੇ ਆ ਰਿਹਾ। ਬਾਕੀ ਨਾਲ ਨਾਲ ਮੈਂ ਕਹੂੰਗਾ ਵੀ ਜਿਹੜਾ ਨਾਨਕਸਰ ਦਾ ਨਾਮ ਬਦਨਾਮ ਹੋ ਰਿਹਾ, ਇਹ ਬੜੀ ਗਲਤ ਗੱਲ ਹੈ, ਕਿਉਂਕਿ ਇਹ ਬਾਬਿਆਂ ਦੇ ਨਾਲ ਹੋ ਰਿਹਾ, ਦੋਸ਼ ਕਿਸੇ ਦਾ ਨਹੀਂ, ਬਾਬਿਆਂ ਦਾ। ਇਹ ਲੱਖਾ ਬਾਬਾ ਹੁਣ ਜੇਲ੍ਹ ਜਾਣ ਨੂੰ ਕੁਛ ਹੀ ਦਿਨਾਂ ਦੇ ਲਈ ਤਿਆਰ ਆ, ਤੁਹਾਡੇ ਸਾਹਮਣੇ ਇਹਨੂੰ ਜੇਲ੍ਹ ਹੋਣੀ ਹੈ, ਇਹਨੂੰ ਅਰੈਸਟ ਕੀਤਾ ਜਾਊਗਾ, ਇਹ ਵੀ ਖਬਰਾਂ ਦੇ ਵਿੱਚ ਆ ਜਾਣਾ, ਇਹ ਹਲੇ ਬਾਕੀ ਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇਹੀ ਵੇਖੋਗੇ। ਤਾਂ ਹੁਣ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾਉਣਾ ਜੀ। ਧੰਨਵਾਦ। ਵੀਡੀਓ ਨੂੰ ਮੇਰਾ ਵੀਰ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦੇਣਾ।